ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਕੁਝ ਮਾਸਟਰ ਕੇਡਰ ਪੰਜਾਬੀ ਦੇ ਪ੍ਰਸ਼ਨਾਂ ਬਾਰੇ ਗੱਲ ਕਰਾਂਗੇ। ਪਹਿਲਾ ਤੀਜਾ ਪ੍ਰਸ਼ਨ ਹੈ ਜੀ। ਪਹਿਲੇ ਦੋ ਪ੍ਰਸ਼ਨ ਆਪਾਂ ਕਰਾ ਦਿੱਤੇ ਨੇ ਸ਼ੋਰਟ ਵੀਡੀਓ 'ਚ। ਤੀਜਾ ਪ੍ਰਸ਼ਨ ਹੈ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਭਗਤਾਂ ਦੀ ਬਾਣੀ ਕਿੰਨੇ ਰਾਗਾਂ ਵਿੱਚ ਦਰਜ ਹੈ? ਜਿਹੜੇ ਭਗਤ ਨੇ ਉਹਨਾਂ ਦੀ ਬਾਣੀ ਪੁੱਛਿਆ ਵੀ ਕਿੰਨੇ ਰਾਗਾਂ ਵਿੱਚ ਦਰਜ ਹੈਗੀ। ਸੋ ਇਹਦਾ ਉੱਤਰ ਹੈ ਜੀ 22 ਰਾਗਾਂ ਵਿੱਚ ਦਰਜ ਹੈ 15 ਭਗਤਾਂ ਦੀ ਬਾਣੀ। ਪ੍ਰਸ਼ਨ ਨੰਬਰ 4, ਸਦੀਕ ਲਾਲੀ ਦੀ ਪ੍ਰਸਿੱਧੀ ਕਿਸ ਕਰਕੇ ਹੈ? ਇਹਦੇ ਵਿੱਚ ਪੁੱਛਿਆ ਵੀ ਇਹਦੀ ਪ੍ਰਸਿੱਧੀ ਹੋਈ ਹੈ, ਉਹ ਕਿਸ ਕਰਕੇ ਹੋਈ ਹੈ ਜੀ? ਇਹਦਾ ਉੱਤਰ ਹੈ ਜੀ, ਕਿੱਸਾ ਯੂਸਫ ਜ਼ੁਲੈਖਾ ਕਰਕੇ ਇਹਨਾਂ ਦੀ ਪ੍ਰਸਿੱਧੀ ਹੋਈ ਹੈਗੀ। ਅਗਲਾ ਪ੍ਰਸ਼ਨ ਹੈ ਜੀ ਪੰਜਵਾਂ, ਮਾੜਾ ਬੰਦਾ ਕਹਾਣੀ ਦਾ ਲੇਖਕ ਕੌਣ ਹੈ? ਇਹਦਾ ਆਨਸਰ ਹੈ ਜੀ ਪ੍ਰੇਮ ਪ੍ਰਕਾਸ਼। ਇਹ ਕਹਾਣੀ ਲੱਗੀ ਹੋਈ ਸੀਗੀ ਸਿਲੇਬਸ ਵਿੱਚ। ਤੇ ਪ੍ਰਸ਼ਨ ਨੰਬਰ 6, ਗੋਰਖਨਾਥ ਦਾ ਗੁਰੂ ਕੌਣ ਸੀ? ਮਛੰਦਰ ਨਾਥ। ਕਈ ਵਾਰੀ ਐਵੇਂ ਪੁੱਛ ਲੈਂਦੇ ਨੇ ਜੋਗੀਆਂ ਬਾਰੇ ਵੀ ਇਹਨਾਂ ਦਾ ਗੁਰੂ, ਸਭ ਤੋਂ ਵੱਡਾ ਗੁਰੂ ਕੌਣ ਆ, ਤਾਂ ਇਹ ਮਛੰਦਰ ਨਾਥ ਹੀ ਹੈ ਜੀ, ਕਿਉਂਕਿ ਗੋਰਖਨਾਥ ਨੂੰ ਆਪਾਂ ਜਾਣਦੇ ਹਾਂ ਤੇ ਇਹਨਾਂ ਦਾ ਗੁਰੂ ਹੈਗਾ ਮਛੰਦਰ ਨਾਥ, ਤੇ ਮਛੰਦਰ ਨਾਥ ਦੇ ਕਾਫੀ ਚੇਲੇ। ਪ੍ਰਸ਼ਨ ਨੰਬਰ 7, ਅੱਠੀ ਪਹਿਰੀ ਅੱਠ ਖੰਡ ਕਿਸ ਗੁਰੂ ਦੀ ਰਚਨਾ ਹੈ? ਇਹਦਾ ਆਨਸਰ ਹੈ ਜੀ ਗੁਰੂ ਅੰਗਦ ਦੇਵ ਜੀ। ਗੁਰੂ ਅੰਗਦ ਦੇਵ ਜੀ ਨਾਲ ਸੰਬੰਧਿਤ ਕਈ ਵਾਰੀ ਮਾਸਟਰ ਕੇਡਰ 'ਚ ਪ੍ਰਸ਼ਨ ਆਏ ਨੇਗੇ, 3704 'ਚ ਵੀ ਆਇਆ, 41 ਚ ਵੀ ਆਏ ਨੇਗੇ। ਸੇ ਗੁਰਮੁਖੀ ਲਿਪੀ 'ਤੇ ਵੀ ਇਹਨਾਂ ਨੇ ਕੰਮ ਕੀਤਾ। ਇਹ ਪ੍ਰਸ਼ਨ ਕਈ ਵਾਰ ਆ ਚੁੱਕਿਆ ਹੈਗਾ। ਪ੍ਰਸ਼ਨ ਨੰਬਰ 8, ਪਾਇਆ ਹੈ ਕੁਛ ਪਾਇਆ ਹੈ ਕਾਫੀ ਕਿਸ ਕਵੀ ਦੀ ਹੈ? ਇਹ ਬੁੱਲ੍ਹੇ ਸ਼ਾਹ ਦੀ ਰਚਨਾ ਹੈ ਜੀ। ਪਾਇਆ ਹੈ ਕੁਛ ਪਾਇਆ ਹੈ ਕਾਫੀ ਕਿਸ ਸੂਫੀ ਕਵੀ ਦੀ ਹੈ? ਬੁੱਲ੍ਹੇ ਸ਼ਾਹ। ਪ੍ਰਸ਼ਨ ਨੰਬਰ 9, ਨਜਾਬਤ ਦੀ ਵਾਰ ਵਿੱਚ ਕਿਹੜੇ ਬਾਦਸ਼ਾਹ ਦੇ ਹਮਲੇ ਦਾ ਜ਼ਿਕਰ ਆਉਂਦਾ ਹੈ? ਨਾਦਰ ਸ਼ਾਹ। ਨਜਾਬਤ ਦੀ ਵਾਰ ਵਿੱਚ ਜਿਹੜੇ ਬਾਦਸ਼ਾਹ ਸੀ, ਉਹ ਨਾਦਰ ਸ਼ਾਹ ਦੇ ਹਮਲੇ ਦਾ ਜ਼ਿਕਰ ਵਾਰ-ਵਾਰ ਆਉਂਦਾ ਗਾ। ਪ੍ਰਸ਼ਨ ਨੰਬਰ 10, ਬਾਗਾਂ ਦਾ ਰਾਖਾ ਕਹਾਣੀ ਦਾ ਲੇਖਕ ਕੌਣ ਹੈ? ਲੇਖਕ ਕੌਣ ਹੈ? ਇਹਦਾ ਆਨਸਰ ਹੈ ਜੀ ਪ੍ਰਿੰਸੀਪਲ ਸੁਜਾਨ ਸਿੰਘ ਪਾਤਰ ਵਾਰੂ। ਤੇ 11, ਪ੍ਰਸ਼ਨ ਨੰਬਰ 11, ਸਭ ਤੋਂ ਵੱਧ ਪ੍ਰਯੋਗ ਕਰਨ ਵਾਲਾ ਪੰਜਾਬੀ ਲੇਖਕ ਕੌਣ ਹੈ? ਇਹਦਾ ਉੱਤਰ ਹੈ ਜੀ ਸੁਰਜੀਤ ਸਿੰਘ ਸੇਠੀ, ਜਿਹਨੇ ਵੱਧ ਤੋਂ ਪ੍ਰਯੋਗ ਕੀਤੇ ਨੇਗੇ। ਪ੍ਰਸ਼ਨ ਨੰਬਰ 12, ਫਿਰੋਜ਼ਦੀਨ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਇਹਦਾ ਉੱਤਰ ਹੈ ਜੀ ਸਟੇਜ ਦਾ ਬਾਦਸ਼ਾਹ ਤੇ ਪੰਜਾਬ ਦੀ ਬੁਲਬੁਲ। ਉਹਨਾਂ ਨੂੰ ਸਟੇਜ ਦਾ ਬਾਦਸ਼ਾਹ ਆਖਿਆ ਜਾਂਦਾ ਤੇ ਇੱਕ ਪੰਜਾਬ ਦੀ ਬੁਲਬੁਲ ਕਿਹਾ ਜਾਂਦਾ ਗਾ। ਪ੍ਰਸ਼ਨ ਨੰਬਰ 13, ਆਰਤੀ ਕਵਿਤਾ ਕਿਸ ਕਵੀ ਦੀ ਰਚਨਾ ਹੈ? ਇਹਦਾ ਉੱਤਰ ਹੈ ਜੀ ਸ਼ਿਵ ਕੁਮਾਰ ਦੀ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਲਿਖੀ ਗਈ ਕਵਿਤਾ ਗੀ। ਸੋ ਇਹ ਸੀ ਜੀ ਪੰਜਾਬੀ ਮਾਸਟਰ ਕੇਡਰ ਨਾਲ ਸੰਬੰਧਿਤ ਕੁਝ ਪ੍ਰਸ਼ਨ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਆਪਣੇ ਵਿਚਾਰ ਜ਼ਰੂਰ ਦੇਣਾ, ਨਾਲੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਧੰਨਵਾਦ ਜੀ। ਕੱਲ੍ਹ ਨੂੰ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਵੀਡੀਓ ਨੂੰ ਲੈ ਕੇ, ਤੇ ਵੀਡੀਓ ਨੂੰ ਪੂਰਾ ਦੇਖ ਕੇ ਆਪਣੇ ਵਿਚਾਰ ਜ਼ਰੂਰ ਦੇਣਾ ਜੀ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕੀ ਕਮੀ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਜੀ।